Aam aadmi party ਦੇ ਵਿਧਾਨ ਸਭਾ ਹਲਕਾ ਸਨੌਰ ਤੋਂ ਐਮਐਲਏ ਹਰਮੀਤ ਸਿੰਘ ਪਠਾਨਮਾਜਰਾ ਦੇ ਖਿਲਾਫ ਦੋ ਕੇਸ ਦਰਜ ਹੋ ਚੁੱਕੇ ਨੇ। ਹਰਿਆਣਾ ਦੇ ਵਿੱਚ ਉਹਨਾਂ ਨੂੰ ਪਨਾਹ ਦੇਣ ਅਤੇ ਭਜਾਉਣ ਦੇ ਮਸਲੇ ਦੇ ਵਿੱਚ ਪਟਿਆਲਾ ਪੁਲਿਸ ਨੇ ਪੰਜਾਬ ਅਤੇ ਹਰਿਆਣਾ ਦੇ ਪੰਦਰਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ। ਗਿਆਰਾਂ ਜਾਣੇ ਫੜ ਲਏ ਨੇ, ਜਿਨ੍ਹਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਚਾਰ ਦਿਨ ਦਾ ਰਿਮਾਂਡ ਹਾਸਲ ਕਰ ਲਿਆ। ਪੂਰੀ ਖਬਰ ਆ ਕਿ ਹਰਮੀਤ ਸਿੰਘ ਪਠਾਨਮਾਜਰਾ ਨੂੰ ਭਜਾਉਣ ਅਤੇ ਪਨਾਹ ਦੇਣ ਦੇ ਮਸਲੇ ਦੇ ਵਿੱਚ ਪੰਦਰਾਂ ਜਣਿਆਂ ਦੇ ਖਿਲਾਫ ਕੇਸ ਦਰਜ ਕੀਤਾ, ਗਿਆਰਾਂ ਜਣਿਆਂ ਦਾ ਜਿਹੜਾ ਪੁਲਿਸ ਨੇ ਰਿਮਾਂਡ ਹਾਸਲ ਕਰ ਲਿਆ। ਪੰਜਾਬ ਪੁਲਿਸ ਨੇ ਮੁਲਜ਼ਮਾਂ ਤੇ ਵਿਧਾਇਕ ਨੂੰ ਪਨਾਹ ਦੇਣ ਅਤੇ ਭਜਾਉਣ ਦੇ ਵਿੱਚ ਮਦਦ ਕਰਨ ਦੇ ਦੋਸ਼ ਲਗਾਏ ਨੇ। aam aadmi party ਦੇ ਹੁਣ ਬਾਗੀ ਹੋ ਚੁੱਕੇ ਐਮਐਲਏ ਹਰਮੀਤ ਸਿੰਘ ਪਠਾਨਮਾਜਰਾ ਜੋ ਫਰਾਰ ਚੱਲਦੇ ਆ ਰਹੇ ਨੇ, ਉਹਨੂੰ ਭਜਾਉਣ ਦੇ ਮਾਮਲੇ ਦੇ ਵਿੱਚ ਅਤੇ ਪਨਾਹ ਦੇਣ ਦੇ ਦੋਸ਼ ਦੇ ਵਿੱਚ ਪਟਿਆਲਾ ਪੁਲਿਸ ਨੇ ਪੰਦਰਾਂ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕੀਤਾ, ਜਿਸ ਦੇ ਤਹਿਤ ਗਿਆਰਾਂ ਜਾਣਿਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਚਾਰ ਦਿਨ ਦਾ ਰਿਮਾਂਡ ਹਾਸਲ ਕੀਤਾ। ਉਧਰ ਬਚਾਅ ਪੱਖ ਦੇ ਵਕੀਲ ਸਿਮਰਨਜੀਤ ਸਿੰਘ ਸੱਗੂ ਨੇ ਦੱਸਿਆ ਕਿ ਲੰਘੇ ਕੱਲ੍ਹ ਤਿੰਨ ਸਤੰਬਰ ਵੀਹ ਸੌ ਪੱਚੀ ਨੂੰ ਥਾਣਾ ਸਿਵਲ ਲਾਈਨ ਵਿੱਚ ਆਰਮਜ਼ ਐਕਟ ਦੀ ਧਾਰਾ ਪੱਚੀ ਸਤਾਈ, ਬੀਐਨਐਸ ਦੀ ਧਾਰਾ ਦੋ ਸੌ ਤਰਵੰਜਾ ਤੇ ਹੋਰ ਕੁਝ ਧਾਰਾਵਾਂ ਤਹਿਤ ਐਫ ਆਈ ਆਰ ਨੰਬਰ ਇੱਕ ਸੌ ਚੁਹੱਤਰ ਦਰਜ ਕੀਤੀ ਗਈ ਹੈ। ਇਸ ਤਹਿਤ ਨਾਮਜ਼ਦ ਮੁਲਜ਼ਮ ਵਿੱਚ ਕੁਝ ਪੰਜਾਬ ਦੇ ਬੰਦੇ ਹਨ। ਮੁਲਜ਼ਮਾਂ ਵਿੱਚ ਹਰਮੀਤ ਸਿੰਘ ਪਠਾਨਮਾਜਰਾ ਦਾ ਮੀਡੀਆ ਸਲਾਹਕਾਰ ਮੋਹਿਤ ਵੀ ਸ਼ਾਮਲ ਹੈ, ਜੋ ਕਿ ਹਰਿਆਣਾ ਦੇ ਰੋਹਤਕ ਦਾ ਰਹਿਣ ਵਾਲਾ। ਇਸੇ ਤਰ੍ਹਾਂ ਮਨੀਸ਼ ਸੁਖਦੇਵ ਤੇ ਗੁਰਮੀਤ ਆਦਿ ਦੇ ਨਾਮ ਵੀ ਐਫ ਆਈ ਆਰ ਵਿੱਚ ਸ਼ਾਮਲ ਹਨ। ਇਸ ਸਬੰਧ ਵਿੱਚ ਗ੍ਰਿਫਤਾਰ ਕੀਤੇ ਗਏ ਅੱਠ ਵਿਅਕਤੀ ਜ਼ਿਲ੍ਹਾ ਕਰਨਾਲ ਦੇ ਪਿੰਡ ਡਬਰੀ ਦੇ ਵਾਸੀ ਨੇ। ਪੁਲਿਸ ਦਾ ਕਹਿਣਾ ਕਿ ਇਹਨਾਂ ਵਿਅਕਤੀਆਂ ਨੇ ਹਰਮੀਤ ਸਿੰਘ ਪਠਾਨਮਾਜਰਾ ਨੂੰ ਪਨਾਹ ਦਿੱਤੀ ਹੈ ਤੇ ਵਿਧਾਇਕ ਨੂੰ ਭਜਾਉਣ ਵਿੱਚ ਮਦਦ ਵੀ ਕੀਤੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਹਥਿਆਰਾਂ ਦੀ ਵਰਤੋਂ ਵੀ ਕੀਤੀ ਹੈ। ਪੁਲਿਸ ਨੇ ਕਿਹਾ ਕਿ ਮੁਲਜ਼ਮਾਂ ਕੋਲੋਂ ਵਿਧਾਇਕ ਪਠਾਨਮਾਜਰਾ ਦੇ ਟਿਕਾਣਿਆਂ ਦਾ ਪਤਾ ਲਗਾਉਣ ਲਈ ਉਹਨਾਂ ਦੇ ਰਿਮਾਂਡ ਦੀ ਹੋਰ ਲੋੜ ਪਵੇਗੀ, ਜਿਸ ਦੇ ਚੱਲਦਿਆਂ ਡਿਊਟੀ ਮੈਜਿਸਟ੍ਰੇਟ ਨੇ ਪੁਲਿਸ ਦੀਆਂ ਦਲੀਲਾਂ ਤੇ ਸਹਿਮਤ ਹੁੰਦਿਆਂ ਹੋਇਆਂ ਗਿਆਰਾਂ ਜਣਿਆਂ ਦਾ ਜਿਹੜਾ ਵਾ ਉਹ ਰਿਮਾਂਡ ਜਿਹੜਾ ਵਾ ਪੁਲਿਸ ਨੂੰ ਦੇ ਦਿੱਤਾ। ਉਧਰ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਜਿਹਦੇ ਵਿੱਚ ਪੰਦਰਾਂ ਜਾਣੇ ਨੇ, ਪੰਦਰਾਂ ਜਾਣਿਆਂ ਚੋਂ ਗਿਆਰਾਂ ਜਾਣੇ ਜਿਹੜੇ ਫੜ ਲਏ ਗਏ ਨੇ। ਉਹਨਾਂ ਵਿੱਚ ਤਲਵਿੰਦਰ ਸਿੰਘ, ਹਰਜਿੰਦਰ ਸਿੰਘ ਉਰਫ ਹਣੀ ਸਰਪੰਚ, ਪਰਵਿੰਦਰ ਸਿੰਘ ਚੀਮਾ, ਸੱਜਣਦੀਪ ਸਿੰਘ ਸੱਜਣ, ਅਮਨ ਢੋਟ ਉਰਫ ਈਸ਼ੂ, ਜਸਮਨ ਸਿੱਧੂ, ਅਮਰਦੀਪ ਸਿੰਘ ਅਮਰ ਸੰਘੇੜਾ, ਪਰਮਜੀਤ ਸਿੰਘ ਵਿਰਕ, ਮਲਕ ਸਿੰਘ, ਗੁਰਪ੍ਰੀਤ ਸਿੰਘ ਉਰਫ ਗੁਰੀ, ਜਸਮਨ ਸਿੱਧੂ, ਗੌਰਵ ਕੁਮਾਰ, ਹਰਦੇਵ ਸਿੰਘ, ਚਰਨਜੀਤ ਸਿੰਘ, ਰਵਿੰਦਰ ਸਿੰਘ, ਇਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਗਿਆ, ਜਿਹਦੇ 'ਚ ਅੱਠ ਜਾਣੇ ਜਿਹੜੇ ਨੇ ਉਹ ਹਰਿਆਣੇ ਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਪਟਿਆਲਾ ਪੁਲਿਸ ਵੱਲੋਂ। ਜਿਹੜੀ ਐਫ ਆਈ ਆਰ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ, ਜਿਹਦੇ 'ਚ ਜਿਹੜੀ ਸ਼ਿਕਾਇਤ ਦਰਜ ਕੀਤੀ ਗਈ ਉਹਦੇ 'ਚ ਦੱਸਿਆ ਗਿਆ ਸੀ ਕਿ ਜਿਹੜੇ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਹਰਜਿੰਦਰ ਸਿੰਘ ਉਰਫ ਹਣੀ ਸਰਪੰਚ ਪੁੱਤਰ ਕਸ਼ਮੀਰ ਸਿੰਘ ਵਾਸੀ ਪਿੰਡ ਬਿਸ਼ਨਪੁਰ ਛੰਨਾ ਥਾਣਾ ਪੱਸੀਆਣਾ ਜਿਹੜਾ ਵਾ, ਇਸੇ ਦਾ ਪਰਮਿੰਦਰ ਸਿੰਘ ਉਰਫ ਚੀਮਾ ਪੁੱਤਰ ਬਲਿਹਾਰ ਸਿੰਘ ਮਹਿਮੂਦਪੁਰ ਜੱਟਾ, ਇਸੇ ਤਰ੍ਹਾਂ ਸਾਜਨਦੀਪ ਸਿੰਘ ਉਰਫ ਸਾਜਨ ਪੁੱਤਰ ਕਰਮਜੀਤ ਸਿੰਘ ਵਾਸੀ ਪਿੰਡ ਸੁਰ ਸਿੰਘ ਵਾਲਾ ਤਹਿਸੀਲ ਪੱਟੀ, ਇਸੇ ਤਰ੍ਹਾਂ ਹੀ ਅਮਨ ਢੱਟ ਉਰਫ ਉਰਫ ਈਸ਼ੂ ਪੁੱਤਰ ਅਮਰੀਕ ਸਿੰਘ ਵਾਸੀ ਨੇੜੇ ਪਿੰਗਲਵਾੜਾ ਸਨੌਰ, ਜਸਮਨ ਸਿੱਧੂ ਵਾਸੀ ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ, ਅਮਰਦੀਪ ਸਿੰਘ ਉਰਫ ਅਮਰ ਸੰਘੇੜਾ ਵਾਸੀ ਪਿੰਡ ਦਲਾਨਪੁਰ ਥਾਣਾ ਸਨੌਰ, ਪਰਮਜੀਤ ਸਿੰਘ ਵਿਰਕ ਪੁੱਤਰ ਸੇਵਾ ਸਿੰਘ, ਇਸੇ ਤਰ੍ਹਾਂ ਮਲਕ ਸਿੰਘ ਪੁੱਤਰ ਅੰਗਰੇਜ਼ ਸਿੰਘ ਵਾਸੀ ਪਿੰਡ ਡਬਰੀ ਥਾਣਾ ਸਦਰ ਕਰਨਾਲ ਹਰਿਆਣਾ। ਇਸੇ ਤਰ੍ਹਾਂ ਹੀ ਜਿਹੜਾ ਵਾ ਨਾਮ ਜਸਮਨ ਸਿੰਧੂ ਵਾਸੀ ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ, ਗੌਰਵ ਕੁਮਾਰ ਪੁੱਤਰ ਸੁਰਿੰਦਰ ਕੁਮਾਰ, ਇਹ ਜਿਹੜੇ ਹਰਿਆਣਾ, ਇਹਨਾਂ ਦੇ ਸਾਰੇ ਹਰਦੇਵ ਸਿੰਘ ਘੜਾਮ, ਚਰਨਜੀਤ ਸਿੰਘ ਅਤੇ ਅਰਵਿੰਦਰ ਸਿੰਘ, ਇਹਨਾਂ ਦੇ ਖਿਲਾਫ ਜਿਹੜਾ ਵਾ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ। ਇਹਦੇ 'ਚ ਦੱਸਿਆ ਗਿਆ ਜਿਹੜਾ ਮੁਕੱਦਮੇ ਦੇ ਵਿੱਚ ਜਿਹੜੀ ਪੁਲਿਸ ਦੀ ਸ਼ਿਕਾਇਤ 'ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਕਿ ਸਰਕਾਰੀ ਗੱਡੀ ਨੰਬਰ ਪੀ ਬੀ ਪੈਂਹਠ ਬੀ ਬੀ ਜੀ ਸਤਾਸੀ ਚੁਰਾਸੀ, ਜਿਸ ਦਾ ਆਰਜੀ ਡਰਾਈਵਰ ਸਿਪਾਹੀ ਗੁਰਪ੍ਰੀਤ ਸਿੰਘ ਜਿਹੜਾ ਵਾ, ਉਹਨਾਂ ਦੀ ਇਤਲਾਹ ਸੀ ਕਿ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਮਿਤੀ ਇੱਕ ਸਤੰਬਰ ਵੀਹ ਸੌ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ, ਚਾਰ ਸੌ ਵੀਹ, ਪੰਜ ਸੌ ਛੇ ਆਈ ਪੀ ਸੀ ਥਾਣਾ ਸਿਵਲ ਲਾਈਨ ਪਟਿਆਲਾ ਦਾ ਮੁੱਖ ਦੋਸ਼ੀ ਹਰਮੀਤ ਸਿੰਘ ਪਠਾਨ ਮਾਜਰਾ ਐਮ ਐਲ ਏ ਜਿਹੜੇ ਹਲਕਾ ਸਨੌਰ ਜਿਹੜਾ ਵਾ, ਇਹਦੇ ਅੱਗੇ ਐਡਰੈਸ ਦਿੱਤਾ ਹੋਇਆ, ਜਿਹਦੇ 'ਚ ਉਹਨਾਂ ਕਿਹਾ ਗਿਆ ਕਿ ਇਹ ਜਿਹੜੇ ਲੋਕ ਨੇ ਇਹਨਾਂ ਨੇ ਭਜਾਉਣ ਦੇ ਵਿੱਚ ਮਦਦ ਕੀਤੀ ਆ ਅਤੇ ਨਾਲ ਦੀ ਨਾਲ ਪਨਾਹ ਦਿੱਤੀ, ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਜਿਹੜਾ ਵਾ ਬਣਦਾ। ਉਸ ਕਰਕੇ ਜਿਹੜਾ ਵਾ ਇਹਨਾਂ ਦੱਸਿਆ ਕਿ ਹਰਿਆਣਾ ਤੇ ਇਹਨਾਂ ਦੇ ਹੋਰ ਨਾਮ ਜਿਹੜੇ ਮਾਲੂਮ ਸਾਥੀ ਜੋ ਪੰਜਾਬ, ਹਰਿਆਣਾ ਦੇ ਰਾਜਸਥਾਨ, ਯੂਪੀ ਤੇ ਮੱਧ ਪ੍ਰਦੇਸ਼ ਦੇ ਰਹਿਣ ਵਾਲੇ ਹਨ, ਜਿਨ੍ਹਾਂ ਕੋਲ ਕਾਫੀ ਲਾਇਸੈਂਸ ਸੀ ਤੇ ਬਿਨਾਂ ਲਾਇਸੈਂਸ ਅਸਲਾ ਵੀ ਸੀ, ਤੇ ਇਹਨਾਂ ਸਾਰਿਆਂ ਵੱਲੋਂ ਹਰਮੀਤ ਸਿੰਘ ਪਠਾਨਮਾਜਰਾ ਨੂੰ ਆਪਣੀ ਹਿਫਾਜ਼ਤ ਵਿੱਚ ਲੁਕਾ ਛੁਪਾ ਕੇ ਰੱਖਿਆ ਹੋਇਆ ਸੀ। ਇਤਲਾਹ ਪੱਕੀ ਤੇ ਭਰੋਸੇਯੋਗ ਹੋਣ ਕਰਕੇ ਉਕਤ ਸਾਰਿਆਂ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਤਿਹੱਤਰ ਮਿਤੀ ਇੱਕ ਸਤੰਬਰ ਵੀਹ ਸੌ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਛਿਹੱਤਰ, ਤਿੰਨ ਚਾਰ ਸੌ ਵੀਹ ਤੇ ਪੰਜ ਸੌ ਛੇ ਆਈ ਪੀ ਸੀ ਥਾਣਾ ਸਿਵਲ ਲਾਈਨ ਲੁਧਿਆਣਾ ਦੇ ਮੁੱਖ ਦੋਸ਼ੀ ਹਰਮੀਤ ਸਿੰਘ ਪਠਾਨ ਮਾਜਰਾ ਐਮ ਐਲ ਏ ਹਲਕਾ ਸਨੌਰ ਪੁੱਤਰ ਲੇਟ ਹਰਦੇਵ ਸਿੰਘ ਵਾਸੀ ਪਿੰਡ ਪਠਾਨਮਾਜਰਾ ਤਹਿਸੀਲ ਦੇ ਜ਼ਿਲ੍ਹਾ ਪਟਿਆਲਾ ਨੂੰ ਲੁਕਾ ਕੇ ਛੁਪਾ ਕੇ ਰੱਖਣ ਅਤੇ ਨਜਾਇਜ਼ ਅਸਲਾ ਆਪਣੇ ਪਾਸ ਰੱਖਣਾ ਅੰਡਰ ਸੈਕਸ਼ਨ ਦੋ ਸੌ ਉਣੰਜਾ, ਦੋ ਸੌ ਤਰਵੰਜਾ ਬੀ ਐਨ ਐਸ ਪੱਚੀ, ਸਤਾਈ, ਚੁਰੰਜਾ ਤੇ ਉਣਾਹਠ ਆਰਮਜ਼ ਐਕਟ ਦੀ ਜਿਹੜੀ ਆ ਉਹ ਤਾਰੀਫ ਨੂੰ ਪੂਰਾ ਕਰਦਾ, ਜਿਸ ਕਰਕੇ ਇਹਨਾਂ ਦੇ ਜਿਹੜੇ ਖਿਲਾਫ ਆ ਜਿਹੜਾ ਵਾ ਉਹ ਪੁਲਿਸ ਨੇ ਜਿਹੜਾ ਵਾ ਹੁਣ ਮੁਕੱਦਮਾ ਦਰਜ ਕਰ ਲਿਆ, ਜਿਨ੍ਹਾਂ ਨੂੰ ਪੁਲਿਸ ਨੇ ਅਦਾਲਤ ਵਿੱਚ ਪੇਸ਼ ਕੀਤਾ, ਜਿੱਥੇ ਚਾਰ ਦਿਨ ਦਾ ਜਿਹੜਾ ਵਾ ਉਹ ਰਿਮਾਂਡ ਹਾਸਲ ਕੀਤਾ ਗਿਆ। ਉੱਧਰ ਬੀਤੇ ਦਿਨ ਜ਼ਿਕਰ ਕੀਤਾ ਗਿਆ ਸੀ ਕਿ ਪੁਲਿਸ ਨੇ ਜਿਹੜਾ ਵਾ ਚਾਹੇ ਹਰਮੀਤ ਸਿੰਘ ਪਠਾਨ ਮਾਜਰੇ ਦਾ ਪੁਲਿਸ ਨੂੰ ਕੋਈ ਅਤਾ ਪਤਾ ਨਹੀਂ ਲੱਗਾ ਹੈਗਾ, ਪਰ ਪੁਲਿਸ ਨੇ ਬੀਤੇ ਦਿਨ ਹੀ ਜਿਹੜਾ ਵਾ ਹਰਮੀਤ ਸਿੰਘ ਪਠਾਨ ਮਾਜਰਾ ਤੇ ਉਹਦੇ ਰਿਸ਼ਤੇਦਾਰ ਕਰੀਬੀ ਉਹਨਾਂ ਦੇ ਖਿਲਾਫ ਜਿਹੜੇ ਮੁਕੱਦਮੇ ਦਰਜ ਕੀਤੇ ਸੀ, ਔਰ ਨਾਲ ਦੀ ਨਾਲ ਜਿਹੜਾ ਵਾ ਉਹਦਾ ਜਿਹੜੇ ਆਫੀਸ਼ੀਅਲੀ ਜਿਹੜੇ ਖਾਤੇ ਨੇ ਹਰਮੀਤ ਸਿੰਘ ਪਠਾਨ ਮਾਜਰਾ ਦੇ, ਉਹ ਵੀ ਬੰਦ ਹੋ ਗਏ ਨੇ। ਤੇ ਅੱਜ ਜਿਹੜਾ ਬਲਾਤਕਾਰ ਦਾ ਕੇਸ ਦਰਜ ਕੀਤਾ ਗਿਆ ਸੀ, ਜਿਹੜੀ ਇਹਨਾਂ ਨੇ ਬੀਤੇ ਦਿਨ ਹੀ ਪਟੀਸ਼ਨ ਜ਼ਮਾਨਤ ਅਰਜ਼ੀ ਦਾਖਲ ਕੀਤੀ ਸੀ ਅਦਾਲਤ ਵਿੱਚ, ਉਹਦੇ ਤੇ ਵੀ ਅੱਜ ਜਿਹੜੀ ਆ ਸੁਣਵਾਈ ਹੋਣੀ ਆ। ਚਾਹੇ ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਬੜੇ ਸੀਰੀਅਸ ਕੇਸ ਦਰਜ ਹੋ ਚੁੱਕੇ, ਲੇਕਿਨ ਹਾਲੇ ਤੱਕ aam aadmi party ਨੇ ਉਹਨੂੰ ਪਾਰਟੀ ਚੋਂ ਬਾਹਰ ਕੱਢਣ ਦਾ ਮਨ ਨਹੀਂ ਬਣਾਇਆ। ਹਾਲਾਂਕਿ ਇੱਕ ਪਾਸੇ ਪੁਲਿਸ ਦਾ ਭਗੌੜਾ ਜਾਂ ਪੁਲਿਸ ਹੱਥੋਂ ਹਿਰਾਸਤ ਵਿੱਚ ਰਹੇ, ਫਿਰ ਉਹ ਫਰਾਰ ਹੋ ਗਏ ਨੇ। ਪੁਲਿਸ ਨੇ ਜਿਹੜੇ ਨੇ ਤਿੰਨ ਵੱਖਰੇ ਵੱਖਰੇ ਕੇਸ ਦਰਜ ਕਰ ਦਿੱਤੇ ਨੇ। ਇੱਕ ਕਰਨਾਲ ਵਿਖੇ ਕੇਸ ਦਰਜ ਆ, ਦੋ ਪੁਲਿਸ ਨੇ ਪਟਿਆਲੇ ਦਰਜ ਕੀਤੇ ਹੋਏ ਨੇ। ਇਸ ਦੇ ਬਾਵਜੂਦ ਵੀ aam aadmi party ਨੇ ਜਿਹੜਾ ਵਾ ਹਰਮੀਤ ਸਿੰਘ ਪਠਾਨ ਮਾਜਰੇ ਨੂੰ ਲੈ ਕੇ ਕੁਝ ਵੀ ਫੈਸਲਾ ਨਹੀਂ ਕੀਤਾ ਕਿ ਉਹਨੂੰ ਹਾਲੇ ਪਾਰਟੀ 'ਚ ਰੱਖਣਾ ਜਾਂ ਫਿਰ ਨਹੀਂ ਰੱਖਣਾ। ਲੇਕਿਨ ਇਸ ਟਾਈਮ ਹਰਮੀਤ ਸਿੰਘ ਪਠਾਨ ਮਾਜਰਾ ਕਾਨੂੰਨ ਤੋਂ ਭੱਜਿਆ ਹੋਇਆ ਇੱਕ ਆਮ ਵਿਅਕਤੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।